ਦੋਸਤੋ, ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਬਿਲਗਾ ਰਜਿਸਟਰਡ ਵੱਲੋਂ ਹਰਿਆਵਲ ਲਹਿਰ ਵਿੱਚ ਹਿੱਸਾ ਪਾਇਆ। ਆਓ ਤੁਹਾਨੂੰ ਇਸ ਮੌਕੇ ਤੇ ਰਜਿੰਦਰ ਸਿੰਘ ਬਿਲਗਾ ਵੱਲੋਂ BilgaNews Online ਦੀ ਟੀਮ ਵੱਲੋਂ ਇਹ ਦਿਖਾਏ ਜਾ ਰਹੇ ਨੇ ਦ੍ਰਿਸ਼। ਇਸ ਮੌਕੇ ਤੇ ਦੱਸਣਾ ਚਾਹਾਂਗੇ ਕਿ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਵੱਲੋਂ ਲਗਾਤਾਰ ਵੀਹ ਸੌ ਦਸ ਗਿਆਰਾਂ ਤੋਂ ਲੈ ਕੇ ਪੌਦਾ ਕਰਨ ਬਿਲਗੇ ਦੇ ਵਿੱਚ ਵੱਖ-ਵੱਖ ਰਾਹਾਂ ਵਿੱਚ, ਗਰਾਊਂਡਾਂ ਵਿੱਚ ਕੀਤਾ ਜਾ ਚੁੱਕਾ ਹੈ ਤੇ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਆਮ ਦਰਖਤਾਂ ਨੂੰ ਵੱਡੇ ਇਹ ਜਿਹੜੇ ਪੌਦੇ ਆ, ਇਹ ਲਗਾਏ ਜਾ ਰਹੇ ਆ। ਪੌਦੇ ਲਗਾਉਣ ਤੋਂ ਲੈ ਕੇ ਪੌਦੇ ਪਾਲਣ ਤੱਕ ਇਸ ਸੰਸਥਾ ਵੱਲੋਂ ਇਹ ਕਾਰਜ ਕੀਤਾ ਜਾਂਦਾ ਹੈ। ਇਸ ਕਾਰਜ ਦੇ ਵਿੱਚ ਇਸ ਵਾਰ ਯੋਗਦਾਨ ਪਾਇਆ ਸੇਵਾ ਮੁਕਤ ਮੈਨੇਜਰ ਲਸ਼ਕਰ ਚੰਦ ਅਤੇ ਅਜੇ ਕੁਮਾਰ ਵੈਜ ਵੱਲੋਂ। ਤੁਸੀਂ ਦੇਖ ਰਹੇ ਹੋ, ਵੱਡੇ ਵੱਡੇ ਪੌਦੇ ਆ, ਇਹ ਛੇ ਤੋਂ ਸੱਤ ਫੁੱਟ ਲੰਬੇ ਪੌਦੇ ਲਗਾਏ ਆ। ਰਸਤਿਆਂ ਦੇ ਵਿੱਚ ਇਹ ਜਿਹੜਾ ਤੁਸੀਂ ਪੌਦਾਕਰਨ ਕੀਤਾ ਗਿਆ ਦੇਖਿਆ, ਇਸ ਦੌਰਾਨ ਡੂੰਘੇ ਟੋਏ ਪੱਟੇ ਜਾਂਦੇ ਨੇ ਡੇਢ ਤੋਂ ਦੋ ਫੁੱਟ ਤੱਕ, ਤਾਂ ਕਿ ਪੌਦਾ ਛੇਤੀ ਕੀਤੇ ਪਾਣੀ ਦੀ ਮਾਰ ਜਦੋਂ ਪੈਂਦੀ ਆ, ਪਾਣੀ ਨਹੀਂ ਮਿਲਦਾ, ਇਹ ਹੇਠੋਂ ਪਾਣੀ ਲੈਣ ਦੀ ਇਹਦੇ ਵਿੱਚ ਡੂੰਘੇ ਟੋਏ ਦੇ ਵਿੱਚ ਸਮਰੱਥਾ। ਇਸ ਦੌਰਾਨ ਇਹ ਪੌਦੇ ਕਦਮ, ਮੋਲਥਰੀ ਅਤੇ ਪਿੱਪਲ ਬੋਹੜ ਇਸ ਦੌਰਾਨ ਲਾਏ ਗਏ। ਇਸ ਤੋਂ ਇਲਾਵਾ ਕੁਝ ਜਗ੍ਹਾ ਤੇ ਫੁੱਲਦਾਰ ਬੂਟੇ ਵੀ ਲਾਏ ਗਏ ਆ, ਪੌਦੇ ਲਾਏ ਗਏ ਆ। ਤੇ ਆਓ ਇਸ ਮੌਕੇ ਤੇ ਤੁਹਾਨੂੰ ਦਿਖਾ ਰਹੇ ਆ ਹਰਵਿੰਦਰ ਸਿੰਘ ਸੋਢੀ, ਪਰਮਜੀਤ ਸਿੰਘ ਪੰਮੀ, ਸੁਖਦੀਪ ਸਿੰਘ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀਆਂ ਨੇ ਇਹ ਇੱਥੇ ਮਦਦ ਕੀਤੀ ਹੈ ਟੋਏ ਪੱਟਣ ਵਿੱਚ, ਬੂਟੇ ਲਗਾਉਣ ਵਿੱਚ। ਰਜਿੰਦਰ ਸਿੰਘ ਬਿਲਗਾ, ਹਰਵਿੰਦਰ ਸਿੰਘ ਸੇਵਾ ਮੁਕਤ ਮੈਨੇਜਰ ਲਸ਼ਕਰ ਚੰਦ, ਸੁਖਦੀਪ ਸਿੰਘ ਅਤੇ ਪਰਮਜੀਤ ਪੰਮੀ ਨੇ ਇਸ ਕੰਮ ਦੇ ਵਿੱਚ ਯੋਗਦਾਨ ਦਿੱਤਾ ਹੈ। ਤੇ ਤੁਹਾਨੂੰ ਅਖੀਰ ਵਿੱਚ ਅਸੀਂ ਦਿਖਾਵਾਂਗੇ ਕਿ ਇਹਨਾਂ ਪੌਦਿਆਂ ਨੂੰ ਦਾਨ ਕਰਨ ਵਾਲੇ ਵਿਅਕਤੀਆਂ ਵੱਲੋਂ ਜਿਹੜੇ ਲਗਾਤਾਰ ਹਰ ਸਾਲ ਵਾਤਾਵਰਨ ਦੇ ਵਿੱਚ ਸਹਾਇਤਾ ਕਰਦੇ ਨੇ ਪੌਦੇ ਖਰੀਦਣ ਲਈ, ਮੈਨੇਜਰ ਲਸ਼ਕਰ ਚੰਦ ਅਤੇ ਅਜੇ ਕੁਮਾਰ ਵੈਜ, ਉਹਨਾਂ ਦੇ ਵੀ ਤੁਹਾਨੂੰ ਅਸੀਂ ਜਿਹੜੇ ਵਿਚਾਰ ਸੁਣਾਵਾਂਗੇ, ਕਿਉਂਕਿ ਇਹ ਦਾਨੀਆਂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਦਾਨੀਆਂ ਦਾ ਵਿਚਾਰ ਤੁਹਾਡੇ ਤੱਕ ਲਿਆਉਣਾ ਬਹੁਤ ਜ਼ਰੂਰੀ ਹੈ। ਤਾਂਹੀਓ ਇਸ ਵਾਰ ਅਸੀਂ ਇਹਨਾਂ ਨੂੰ ਰਿਕਾਰਡ ਕੀਤਾ। ਤੇ ਆਓ ਤੁਹਾਨੂੰ ਇਸ ਮੌਕੇ ਤੇ ਇਹਨਾਂ ਵਾਤਾਵਰਨ ਪ੍ਰੇਮੀਆਂ ਨੇ ਕੀ ਕਿਹਾ, ਉਹ ਵੀ ਸੁਣਾ ਦਿੰਦੇ ਹਾਂ।
ਹਾਂਜੀ ਅਜੇ ਕੁਮਾਰ ਵੈਜ ਜੀ, ਇਹ ਜੋ ਪਿੱਛੇ ਦਰਖਤ ਲਗਾਏ ਗਏ ਆ, ਤੁਹਾਡੇ ਵੱਲੋਂ ਮਾਇਕ ਸਹਾਇਤਾ ਕੀਤੀ ਗਈ ਆ, ਲਸ਼ਕਰ ਮੈਨੇਜਰ ਵੱਲੋਂ ਵੀ ਇਸ ਕੰਮ ਦੇ ਵਿੱਚ ਹਿੱਸਾ ਪਾਇਆ ਆ, ਇਹ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਜਿਹੜੇ ਆ ਅਸੀਂ ਇਸ ਤਰ੍ਹਾਂ ਦੇ ਪੌਦੇ ਲਗਾਏ ਆ, ਪਹਿਲੋਂ ਵੀ ਲਗਾਏ ਆ, ਮੈਂ ਆਪ ਹੱਥੀਂ ਵੀ ਲਗਾਉਂਦਾ ਰਿਹਾ ਆ। ਇਵਨ ਮੈਂ ਮੌ ਸਾਹਿਬ ਰੋਡ ਤੇ ਲਾਏ ਆ ਪੰਦਰਾਂ ਵੀਹ, ਹਨਾ। ਤੇ ਮੇਰੀ ਕੋਸ਼ਿਸ਼ ਆ ਵੀ ਸਾਰੇ ਲਾਣ, ਕੁਛ ਨਹੀਂ ਕੁਛ ਜਿੰਨਾ ਕੁ ਦਸਵੰਧ ਨਿਕਲਦਾ ਓਨਾ ਲਾਣ, ਜਿੰਨੀ ਹਿੰਮਤ ਹੈ। ਜਾਂ ਕੋਈ ਪਾਣੀ ਦੇ ਸਕਦਾ, ਕੋਈ ਉੱਦਾਂ ਸੇਵਾ ਜੇਬੋਂ ਕਰ ਸਕਦਾ ਉੱਦਾਂ ਕਰ ਦੇਵੇ, ਜਿੱਦਾਂ ਵੀ ਕਰ ਸਕਦਾ ਕਰ। ਅਸੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਸੇਵਾ ਸਹੀ ਲੈਣ ਵਾਲਾ ਹੋਵੇ, ਉਹ ਸਹੀ ਕਰਨ ਵਾਲਾ ਹੋਵੇ, ਤੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਹਰਿਆ ਭਰਿਆ ਬਿਲਗੇ ਨੂੰ ਜਾਂ ਆਸਾ ਪਾਸਾ ਵੀ। ਮੇਰਾ ਤਾਂ ਮਤਲਬ ਇਹ ਹੁੰਦਾ ਹੈ ਵੀ ਕਿ ਮੈਨੂੰ ਇਸ ਚੀਜ਼ ਦਾ ਮਤਲਬ ਨਹੀਂ ਵੀ ਮੇਰੇ ਗੁਆਂਢ ਲੱਗੇ, ਕਿਤੇ ਵੀ ਲੱਗੇ, ਉਹ ਹਵਾ ਤਾਂ ਸਾਰੇ ਪਾਸੇ ਹੀ ਆਣੀ ਆ।
ਮੈਨੇਜਰ ਸਾਹਿਬ, ਤੁਹਾਡੇ ਤੋਂ ਵੀ ਇਹ ਜਾਣਕਾਰੀ ਲੈਣੀ ਆ, ਇਹ ਜਦੋਂ ਆਪਾਂ ਪੌਦੇ ਲਾਏ ਆ, ਤੁਸੀਂ ਨਾਲ ਟੋਏ ਵੀ ਪਟਾਏ ਆ, ਕਿਹੋ ਜਿਹੀ ਖੁਸ਼ੀ ਮਹਿਸੂਸ ਕਰਦੇ ਆ?
ਰਜਿੰਦਰ ਜੀ, ਮੈਂ ਵਾਤਾਵਰਨ ਦੇ ਸੰਬੰਧ ਵਿੱਚ ਗੱਲ ਕਰ ਰਿਹਾ ਵੀ ਜਿਹੜੇ ਤੁਸੀਂ ਇਸ ਸੜਕ ਤੇ ਪਹਿਲਾਂ ਵੀ ਪਲਾਂਟ ਲਗਾਏ ਆ ਤੇ ਮੈਨੂੰ ਬਹੁਤ ਵਧੀਆ ਲੱਗੇ। ਇੱਕ ਦਿਨ ਗੱਲ ਕੀਤੀ ਵੀ ਯਾਰ ਕੁਝ ਹੋਰ ਲਾਉਣੇ ਆ, ਤੇ ਉਹਦੇ ਨਾਲ ਮੈਨੂੰ ਵੀ ਥੋੜ੍ਹਾ ਕੰਮ ਕਰਨਾ ਸਕੂਨ ਮਿਲਿਆ। ਤੇ ਮੈਂ ਕਹਿੰਦਾ ਵੀ ਇਹ ਇਸ ਤਰ੍ਹਾਂ ਵੀ ਆਪਾਂ ਥੋੜ੍ਹਾ ਥੋੜ੍ਹਾ ਹਿੱਸਾ ਪਾਈਏ, ਕੋਈ ਕੰਮ ਕਰੀਏ, ਕੋਈ ਕਿਸ ਤਰ੍ਹਾਂ ਵੀ ਪਲਾਂਟ ਵੱਧ ਤੋਂ ਵੱਧ, ਜਿਸ ਤਰ੍ਹਾਂ ਸਾਡਾ ਜਿਹੜਾ ਵਾਤਾਵਰਨ ਆ ਉਹ ਸਾਡਾ ਸਾਫ਼ ਰਹੇ।
ਮੈਨੇਜਰ ਲਸ਼ਕਰ ਚੰਦ ਜੀ, ਜਿੱਦਾਂ ਤੁਸੀਂ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਨੂੰ ਪੰਜ ਹਜ਼ਾਰ ਦੀ ਜਿਹੜੀ ਮਾਇਕ ਸਹਾਇਤਾ ਕੀਤੀ ਆ, ਪੌਦੇ ਲਗਾਉਣ ਦੇ ਵਿੱਚ ਹਿੱਸਾ ਪਾਇਆ, ਇਹ ਤੁਸੀਂ ਪਹਿਲਾਂ ਵੀ ਇਸ ਵਾਤਾਵਰਨ ਦੇ ਵਿੱਚ ਹਿੱਸਾ ਪਾਉਂਦੇ ਰਹਿੰਦੇ ਹੋ, ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ।
ਹਾਂਜੀ ਰਜਿੰਦਰ ਜੀ, ਮੈਂ ਦੋ ਹਜ਼ਾਰ ਚਾਰ ਤੋਂ ਇਹ ਸੇਵਾ ਕਰ ਰਿਹਾ, ਕਿਉਂਕਿ ਜਦੋਂ ਮੈਂ ਬੈਂਕ 'ਚ ਸੀ ਤੇ ਉਸ ਟਾਈਮ ਸਾਡਾ ਇੱਕ ਬੈਂਕ ਡੇ ਆਉਂਦਾ ਆ ਤੇ ਜੁਲਾਈ 'ਚ ਬੈਂਕ ਡੇ ਤੇ ਉਹ ਬੈਂਕ ਇਮਦਾਦ ਕਰਦੀ। ਮੈਂ ਕੋਸ਼ਿਸ਼ ਹੁੰਦੀ ਸੀ ਵੀ ਮੈਂ ਵੱਧ ਤੋਂ ਵੱਧ ਪਲਾਂਟ ਲਵਾਂ, ਕਿਉਂਕਿ ਸਾਡੇ ਜਿਹੜੇ ਜਿੰਨੇ ਮੁਲਾਜ਼ਮ ਆ ਉਹ ਇਸ ਪਾਸੇ ਨੂੰ ਘੱਟ ਤੁਰਦੇ ਆ ਵੀ ਯਾਰ ਖੇਚਲ ਕਰਨੀ, ਕਿੱਥੋਂ ਪਲਾਂਟ ਲਿਆਵਾਂਗੇ। ਤੇ ਪਰ ਮੈਂ ਇਹਦੇ ਵਿੱਚ ਹਿੱਸਾ ਪਾਉਂਦਾ ਰਿਹਾ ਤੇ ਮੈਂ ਲਿਆਉਂਦਾ ਰਿਹਾ ਤੇ ਲਾਉਂਦਾ ਰਿਹਾ ਵਾਂ।
ਅਜੇ ਵੈਜ ਜੀ, ਭਾਵੇਂ ਕਿ ਅਸੀਂ ਤਾਂ ਜਾਣਦੇ ਹਾਂ ਕਿ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਦੀ ਤੁਸੀਂ ਲੰਬੇ ਸਮੇਂ ਤੋਂ ਚਾਹੇ ਪੌਦਾ ਕਰਨ ਦੌਰਾਨ, ਚਾਹੇ ਗਰਾਊਂਡ ਵਿੱਚ ਸਾਫ਼ ਸਫਾਈ ਕਰਨ ਲਈ ਸਾਡਾ ਸਹਿਯੋਗ ਕਰਦੇ ਰਹੇ ਹੋ, ਪਰ ਸਾਡੇ ਸਰੋਤਿਆਂ ਨੂੰ ਵੀ ਦੱਸਿਓ ਇਹਦੇ ਬਾਰੇ ਕਿ ਤੁਹਾਨੂੰ ਇਹ ਸ਼ੌਂਕ ਕਦੋਂ ਤੋਂ ਆ?
ਦੇਖੋ ਜੀ ਰਜਿੰਦਰ ਜੀ, ਮੇਰਾ ਸ਼ੌਕ ਤਾਂ ਕਾਫੀ ਪਿਛਲੇ ਦਸ ਪੰਦਰਾਂ ਸਾਲ ਤੋਂ ਆ।
ਜੀ।
ਬਿਟ ਬਿਨ ਕੁਛ ਮਜਬੂਰੀ ਦੀ ਕਰਕੇ ਦੋ ਤਿੰਨ ਸਾਲ ਤੋਂ ਆਫ ਆ ਮੈਂ।
ਜੀ।
ਬਾਕੀ ਮੇਰਾ ਇਹ ਹਰ ਵੇਲੇ ਕੋਸ਼ਿਸ਼ ਹੁੰਦੀ ਮੇਰਾ ਪਿੰਡ, ਮੇਰਾ ਨਗਰ, ਮੇਰਾ ਆਸਾ ਪਾਸਾ ਸਾਰਾ ਜਿਹੜਾ ਆ ਉਹ ਖੁਸ਼ਹਾਲ ਰਵੇ। ਮੈਂ ਜੇ ਪੌਦਿਆਂ ਦੀ ਸੇਵਾ ਦਿੱਤੀ ਆ ਔਰ ਦਿੰਦਾ ਵੀ ਰਹੂੰਗਾ।
ਜਿਸ ਤਰ੍ਹਾਂ ਹੁਣ ਤੁਹਾਡੇ ਮੀਡੀਆ ਤੋਂ ਅਸੀਂ ਜਾਣਿਆ ਆ ਵੀ ਇਹ ਸਾਡੇ ਲਈ ਬੂਟੇ ਕਿੰਨੇ ਕੁ ਫਾਇਦੇਮੰਦ ਆ।
ਮੇਰਾ ਬਾਬੂ।
ਦੂਸਰਿਆਂ ਨੂੰ ਵੀ ਇਹ ਕਹੂੰਗਾ ਵੀ ਸਾਰਾ ਜਿਹੜਾ ਸਹਿਯੋਗਦਾਨ ਮਾੜਾ ਮੋਟਾ ਜੋ ਵੀ ਆਪਣਾ ਦਸਵੰਧ ਕੱਢਣਾ ਇਹਨਾਂ ਚੀਜ਼ਾਂ ਦੇ ਵਿੱਚ ਕੱਢੋ, ਨਾ ਕਿ ਕੋਈ ਗੁਰਦੁਆਰੇ 'ਚ ਜਾਂ ਮੰਦਿਰ 'ਚ ਕੋਈ ਪੱਥਰ ਲਗਵਾਉਣਾ ਜਾਂ ਇਹ ਉਹ ਆ, ਉਹਦਾ ਕੋਈ ਫਾਇਦਾ ਨਹੀਂ। ਜਿਹੜਾ ਸਾਨੂੰ ਪ੍ਰੈਕਟੀਕਲੀ ਸਾਨੂੰ ਫਾਇਦਾ ਹੁੰਦਾ ਆ ਉਹ ਕੰਮ ਕਰੋ। ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਥੋੜ੍ਹਾ ਜਿਹਾ ਉਤਸ਼ਾਹਿਤ ਕਰੋ ਤਾਂ ਕਿ ਜਿਹੜੇ ਆ ਬੱਚੇ ਸਾਡੇ ਹੋਣਹਾਰ ਹੋਣ, ਉਹ ਆਪ ਵਿੱਦਿਆ ਇੰਨੀ ਹੋਵੇ ਉਹਨਾਂ ਕੋਲ ਵੀ ਉਹ ਆਪ ਜਾਣੂ ਹੋਣ ਵੀ ਸਾਡੇ ਲਈ ਕੀ ਫਾਇਦਾ ਆ, ਕੀ ਨੁਕਸਾਨ ਆ। ਉਹਦੇ ਸਾਡੇ ਆਉਣ ਵਾਲੇ ਟਾਈਮ ਨੂੰ ਕਰਪਸ਼ਨ ਨੂੰ ਵੀ ਨੱਥ ਪਊਗੀ। ਔਰ ਰਹੀ ਗੱਲ ਇੱਦਾਂ ਵੀ ਸਾਨੂੰ ਹੁਣ ਮੀਡੀਆ ਨੇ ਜ਼ਿਆਦਾ ਜਾਗਰਤ ਕੀਤਾ ਆ ਪੰਜਾਂ ਸਾਲਾਂ ਤੋਂ, ਚੌਂ ਸਾਲਾਂ ਤੋਂ, ਵੀ ਸਾਡੇ ਲਈ ਇਹ ਦਰਖਤ ਜਾਂ ਪੌਦੇ ਸਾਡੇ ਲਈ ਕਿੰਨੇ ਫਾਇਦੇਮੰਦ ਲਾਤੇ।
ਅਜੇ ਕੁਮਾਰ ਵਿਜ ਨੇ ਵੀ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਨੂੰ ਪੰਜ ਹਜ਼ਾਰ ਰੁਪਈਆ ਸਹਾਇਤਾ ਕੀਤੀ ਆ ਇਹ ਪੌਦੇ ਲਗਾਉਣ ਲਈ। ਅਸੀਂ ਇਹਨਾਂ ਤੋਂ ਅਗਾਂਹ ਵੀ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਅਕੈਡਮੀ ਦੀ ਇਹ ਮਦਦ ਕਰਦੇ ਰਹਿਣ, ਤੇ ਮੈਨੇਜਰ ਸਾਹਿਬ ਤੋਂ ਵੀ ਆਸ ਕਰਦੇ ਹਾਂ ਤੇ ਜਾਣਦੇ ਹਾਂ ਕਿ ਅਜੇ ਵਿਜ ਜੀ, ਫੇਰ ਇਹ ਜਿਹੜੇ ਤੁਸੀਂ ਪੌਦੇ ਲਾਉਣ ਲਈ ਜਿਹੜੀ ਮਦਦ ਕੀਤੀ ਹੈ, ਤੁਸੀਂ ਪਹਿਲਾਂ ਵੀ ਸਵਾਲ ਕੀਤਾ ਕਿ ਆਪਣਾ ਜਵਾਬ ਦਿੱਤਾ ਕਿ ਇਹਨਾਂ ਦਾ ਪਾਲਣ ਦਾ ਕੰਮ ਜਿਹੜਾ ਆ ਉਹ ਅਕੈਡਮੀ ਦੇ ਮੈਂਬਰਾਂ ਦੇ ਹਿੱਸੇ ਹੀ ਆ, ਤੇ ਇਹਨਾਂ ਨੂੰ ਵੈਸੇ ਲੰਘਦੇ ਵੜਦੇ ਪੌਦਿਆਂ ਨੂੰ ਫਿਰ ਤੁਸੀਂ ਉਹਦਾ ਨਜ਼ਰ ਇਹਨਾਂ ਤੇ ਜਾਂਦੀ ਰਹੂਗੀ ਤੁਹਾਡੀ?
ਬਿਲਕੁਲ ਜੀ, ਦੇਖਦੇ ਵੀ ਆ, ਦੱਸਦੇ ਵੀ ਆ।
ਜੀ।
ਆਪਣੇ ਰਜਿੰਦਰ ਸਿੰਘ ਜਿਹੜਾ ਇਹ ਸੇਵਾ ਕਰਦੇ ਆ ਤੇ ਉਹਨਾਂ ਦਾ ਬਹੁਤ ਯੋਗਦਾਨ ਆ ਇਸ ਚੀਜ਼ ਦੇ ਵਿੱਚ। ਅਸੀਂ ਲੰਘਦੇ ਵੜਦੇ ਦੇਖਦੇ ਆ, ਆਪਣਾ ਪੌਦਾ ਲਾਇਆ ਹੀ ਵੈਸੇ ਹੀ ਆ ਘਰ ਦੇ ਵਿੱਚ, ਆਪਾਂ ਬੱਚਾ ਹੀ ਆ ਇਹ ਜਿਹੜਾ ਆਪਾਂ ਪੌਦਾ ਜਿਹੜਾ ਆਪਾਂ ਆਪਣੇ ਹੱਥੀਂ ਲਾਇਆ ਉਹਨੂੰ ਦੇਖਣਾ ਹੀ ਬਣਦਾ ਆ ਔਰ ਦੇਖਣਾ ਚਾਹੀਦਾ ਵੀ ਹੈ।
ਹੂੰ
ਜੋ ਉਹਦੇ ਹਿੱਤ 'ਚ ਚੀਜ਼ ਹੈਗੀ ਉਹ ਕਰਨੀ ਚਾਹੀਦੀ ਹੈ।
ਤੇ ਤੁਸੀਂ ਬਾਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਮੈਂ ਤਾਂ ਇਹ ਕਹੂੰਗਾ ਜੀ, ਵਾਤਾਵਰਨ ਦੇ ਪ੍ਰਤੀ, ਵਿੱਦਿਆ ਦੇ ਪ੍ਰਤੀ, ਜਿਹੜੀਆਂ ਇੱਦਾਂ ਦੀਆਂ ਚੀਜ਼ਾਂ, ਖੇਡਾਂ ਦੇ ਪ੍ਰਤੀ ਇਹ ਤੁਸੀਂ ਉਤਸ਼ਾਹਿਤ ਹੋਵੋ ਤਾਂ ਕਿ ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ ਵੀ ਸ਼ਾਇਦ ਉਹ ਮੇਰੀ ਗੱਲ ਚੰਗੀ ਨਾ ਲੱਗੇ, ਜਿਹੜੇ ਗੁਰਦੁਆਰੇ ਮੰਦਿਰ ਜਿਹੜੇ ਬਣੇ ਆ ਨਾ, ਜਿੰਨੇ ਬਣੇ ਉਹਨੂੰ ਉਹਨੂੰ ਸੰਭਾਲ ਲਓ, ਉਹਨੂੰ ਹੋਰ ਨਾ ਬਣਾਓ।
ਜੀ,
ਉਹ ਚੀਜ਼ਾਂ ਪੋਲੀਟੀਕਲ ਬਣਦੀਆਂ ਜਾਂਦੀਆਂ ਆ, ਤੁਸੀਂ ਉਹਨੂੰ ਹੋਰ ਨਾ ਸੰਭਾਲੋ, ਵਿੱਦਿਆ ਤੇ ਜ਼ੋਰ ਦਿਓ, ਪ੍ਰਦੂਸ਼ਣ ਜਿਹੜਾ ਰਹਿਤ ਉਹ ਮਾਹੌਲ ਬਣਾਓ, ਕਿਤੇ ਵੀ ਲਾਓ, ਕਿਸੇ ਵੀ ਪਿੰਡਾਂ 'ਚ।
ਠੀਕ ਹੈ,
ਮੈਂ ਸੇਵਾ ਹੋਰ ਵੀ ਕਰੂੰਗਾ, ਲੇਕਿਨ ਉਹ ਮੈਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਮੇਰੇ ਪੈਸੇ ਸਹੀ ਜਗ੍ਹਾ ਤੇ ਲੱਗੇ ਆ।
ਠੀਕ ਹੈ। ਮੈਨੇਜਰ ਸਾਹਿਬ, ਇਸ ਵਾਰ ਬਹੁਤ ਗਰਮੀ ਪਈ ਆ, ਰੌਲਾ ਵੀ ਬਹੁਤ ਆ ਵੀ ਮਰ ਗਏ ਲੁੱਟ ਲਿਆ ਵੀ ਗਰਮੀ ਬਹੁਤ ਜ਼ਿਆਦਾ। ਇਸ ਗਰਮੀ ਦਾ ਮੁਕਾਬਲਾ ਕਰਨ ਲਈ ਸਾਨੂੰ ਕੀ ਕਰਨਾ ਚਾਹੀਦਾ?
ਦੇਖੋ ਰਜਿੰਦਰ ਜੀ, ਆਪਾਂ ਜਿੰਨੀ ਆਪਣੇ ਹੀਟ ਹੋਈ ਆ ਤੇ ਇਹਦੇ ਵਾਸਤੇ ਵੱਧ ਤੋਂ ਵੱਧ ਆਪਾਂ ਨੂੰ ਪਲਾਂਟ ਲਗਾਉਣੇ ਚਾਹੀਦੇ ਆ, ਕਿ ਪਲਾਂਟ ਇੱਕ ਅਜਿਹੀ ਚੀਜ਼ ਆ ਵੀ ਜਿਹੜੇ ਆਪਣੇ ਕਾਰਬਨ ਡਾਈਆਕਸਾਈਡ ਨੂੰ ਖਾਂਦੇ ਆ ਤੇ ਆਕਸੀਜਨ ਛੱਡਦੇ ਆ। ਜਿਸ ਤਰ੍ਹਾਂ ਵੱਡੇ ਪਲਾਂਟ ਆਪਣੇ ਪਿੱਪਲ, ਬੋਹੜ ਆ, ਇਹ ਤਾਂ ਜ਼ਿਆਦਾ ਇੰਪੋਰਟੈਂਟ, ਆਪਣੇ ਬਜ਼ੁਰਗ ਵੀ ਇਸ ਕਰਕੇ ਇਹਨੂੰ ਇੰਪੋਰਟੈਂਸ ਦਿੰਦੇ ਵੀ ਭਾਈ ਇਹਨਾਂ ਦੀ ਪੂਜਾ ਕਰਨੀ। ਉਹਦਾ ਕਾਰਨ ਇਹ ਲੌਜਿਕ ਇਹੀ ਸੀ ਵੀ ਇਹ ਜਿਹੜੇ ਮਤਲਬ ਜਿੱਦਾਂ ਬੋਹੜ ਆ, ਪਿੱਪਲ, ਚੌਵੀ ਘੰਟੇ ਆਕਸੀਜਨ ਦਿੰਦੇ ਆ। ਤੇ ਮੇਰਾ ਇਹੀ ਸੁਨੇਹਾ ਆ ਵੀ ਆਪਾਂ ਨੂੰ ਮਤਲਬ ਆਹ ਜਿਹੜੇ ਮੌਸਮ ਆ, ਜਿਸ ਤਰ੍ਹਾਂ ਜੁਲਾਈ, ਅਗਸਤ, ਇੱਥੇ ਬੂਟਾ ਬਹੁਤ ਡਿਵੈਲਪ ਹੁੰਦੇ ਆ। ਤੇ ਜਿੰਨੇ ਵੀ ਮੇਰੇ ਮਤਲਬ ਸੱਜਣ ਮਿੱਤਰ ਜਾਂ ਸਰੋਤੇ ਜਾਂ ਜਿਹੜੇ ਸੁਣਦੇ ਆ, ਸੇ ਸਾਨੂੰ ਸਾਰਿਆਂ ਨੂੰ ਰਲ ਕੇ ਮਤਲਬ ਵੱਧ ਤੋਂ ਵੱਧ ਇੱਥੇ ਬੂਟੇ ਲਾਉਣੇ ਚਾਹੀਦੇ ਆ ਤੇ ਉਹਨਾਂ ਦੇ ਨਾਲ ਇਹ ਵੀ ਮਤਲਬ ਸੰਭਾਲ ਰੱਖਣੀ ਚਾਹੀਦੀ ਆ। ਪਰ ਮੈਂ ਜਿਹੜੇ ਮਤਲਬ ਆਮ ਤੌਰ ਤੇ ਸਾਡੇ ਬਾਹਰ ਰੋਡ ਦੇ ਉੱਤੇ ਲੱਗੇ ਹੁੰਦੇ ਪਲਾਂਟ, ਉਹ ਕਈ ਵਾਰੀ ਉਹਨਾਂ ਨੂੰ ਮਤਲਬ ਅੱਗ ਲਾ ਦਿੱਤੀ ਜਾਂਦੀ ਆ। ਮਤਲਬ ਲਾਉਂਦੇ ਤਾਂ ਨਹੀਂ, ਮਤਲਬ ਲਾਉਂਦੇ ਤਾਂ ਆਪਣੇ ਉਹ ਨਾੜ ਨੂੰ ਜਾਂ ਹੋਰ ਕਿਸ ਤਰ੍ਹਾਂ, ਪਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਭਰਾਵਾਂ ਨੂੰ ਵੀ ਮਤਲਬ ਆਪਾਂ ਉਹਦੇ ਆਲੇ ਦੁਆਲਿਓਂ ਜਿਹੜਾ ਨਾੜ ਥੋੜ੍ਹਾ ਜਿਹਾ ਪਰੇ ਕਰਕੇ ਤੇ ਇਹਨੂੰ ਬਚਾਈਏ, ਤਾਂ ਕਿ ਆਪਣੇ ਜਿਹੜਾ ਵਾਤਾਵਰਨ ਵਧੀਆ ਰਹਿ ਸਕੇ ਤੇ ਆਪਾਂ ਨੂੰ ਆਕਸੀਜਨ ਅੱਛੀ ਮਿਲ ਸਕੇ। ਆਉਣ ਵਾਲੀ ਜਨਰੇਸ਼ਨ ਲਈ ਆਪਾਂ ਨੂੰ ਮਤਲਬ ਜਿਹੜੀ ਆਪਾਂ ਨੂੰ ਪੁੱਛਣ ਨਾ ਵੀ ਆਪਾਂ ਨੂੰ ਤੁਸੀਂ ਸਾਡੇ ਲਈ ਕੀ ਛੱਡ ਕੇ ਗਏ ਆ। ਤੇ ਸਾਡਾ ਇਹੀ ਸੁਨੇਹਾ। ਫਿਰ ਮੈਨੂੰ ਉਹ ਸੁਰਜੀਤ ਪਾਤਰ ਦੀਆਂ ਲਾਈਨਾਂ ਯਾਦ ਆ ਗਈਆਂ। ਉਹ ਕਹਿੰਦੇ ਕੋਈ ਜੰਗਲ ਦੇ ਵਿੱਚ ਅੱਗ ਲੱਗੀ ਸੀ ਤੇ ਉੱਥੇ ਕੋਈ ਪਲਾਂਟ ਸੜ ਰਿਹਾ ਸੀ। ਇੱਕ ਜਿਹੜੀ ਕੋਈ ਛੋਟਾ ਜਿਹਾ ਜਾਨਵਰ ਚਿੜੀ ਸੀ, ਉੱਡ ਕੇ ਮਤਲਬ ਜਾ ਰਹੀ ਤੇ ਉਹ ਦੇਖਦੀ ਆ ਵੀ ਮੇਰੇ ਵੱਲ ਦੇਖ ਰਿਹਾ। ਫਿਰ ਉਹ ਮੁੜ ਕੇ ਆ ਗਈ। ਫਿਰ ਉਹ ਪਾਣੀ ਥੋੜ੍ਹੀ ਥੋੜ੍ਹੀ ਬੂੰਦਾਂ ਲਿਆ ਕੇ ਉੱਤੇ ਪਾਉਣ ਲੱਗ ਪਈ। ਉਹ ਦੇਖਦੇ ਦੇਖਦੇ ਦੂਏ ਜਾਨਵਰ ਆ ਗਏ, ਫਿਰ ਹੋਰ ਵੀ ਲੋਕੀ ਹੋ ਗਏ। ਉਹ ਫਿਰ ਇਕੱਠੇ ਹੋ ਕੇ ਸਾਰੇ ਜੰਗਲ ਨੂੰ ਅੱਗ ਬੁਝਾਈ। ਉਹਦੇ ਵਿੱਚ ਇਹੀ ਸੁਨੇਹਾ ਦਿੱਤਾ ਗਿਆ ਵੀ ਭਾਈ ਜੇ ਅਸੀਂ ਰਲ ਮਿਲ ਕੇ ਕੋਸ਼ਿਸ਼ ਕਰੀਏ ਤਾਂ ਕਿਹੜੀ ਚੀਜ਼ ਆ ਜਿਹੜਾ ਮਤਲਬ ਕੋਈ ਹੱਲ ਨਹੀਂ ਹੋ ਸਕਦਾ। ਸੋ ਸਾਨੂੰ ਜਿੰਨਾ ਵੀ ਹੋ ਸਕੇ ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ ਵੱਧ ਤੋਂ ਵੱਧ ਪਲਾਂਟਾਂ ਨਾਲ ਸਜਾਈਏ, ਜਾਂ ਕਿ ਆਉਣ ਵਾਲੇ ਦੂਸਰੇ ਪਿੰਡ ਵੀ ਦੇਖਣ, ਯਾਰ ਇਸ ਪਿੰਡ ਦੇ ਵਿੱਚ ਬੜੇ ਪਲਾਂਟ ਆ, ਤੇ ਉਹ ਵੀ ਇਸ ਵਿੱਚ ਵੱਧ ਤੋਂ ਵੱਧ ਸਹਿਯੋਗ ਪਾਉਣ ਵਾਤਾਵਰਨ 'ਚ।
ਵੈਦ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਸੁਨੇਹਾ ਲੋਕਾਂ ਨੂੰ? ਇੱਕ ਹੋਰ ਸੁਨੇਹਾ ਦੇ ਦਿਓ।
ਮੈਂ ਤਾਂ ਇਹੀ ਕਹੂੰਗਾ ਜੀ, ਆਹ ਜਿਹੜੇ ਆਹ ਆਹ ਮਹੀਨਾ ਦੋ ਮਹੀਨੇ ਜਿਹੜੇ ਬਰਸਾਤ ਦੇ ਵਿੱਚ ਆ, ਇਹਦੇ ਵਿੱਚ ਲਾਉਣ ਵਾਲੇ ਨੂੰ ਜਾਂ ਪਾਣੀ ਦੇਣ ਵਾਲੇ ਨੂੰ ਬਹੁਤ ਖੇਚਲ ਨਹੀਂ, ਉਹਨੇ ਜੜ ਫੜ ਲੈਣੀ ਆ ਉਹਦੀ, ਮਤਲਬ ਕੁਦਰਤੀ ਕੁਦਰਤ ਨੇ ਉਹ ਚੀਜ਼ ਉਹਨੂੰ ਆਪ ਤਾਂ ਕਰ ਦੇਣਾ ਆ ਵੀ ਜਿਹੜਾ ਬੂਟਾ ਆ ਫਲ ਫੁੱਲ ਜਾਣਾ ਆਪਣੇ ਆਪ ਹੀ। ਤੇ ਕੋਸ਼ਿਸ਼ ਕਰਨੀ ਚਾਹੀਦੀ ਸਾਨੂੰ ਜਿੰਨਾ ਵੀ ਦਸਵੰਧ ਕੋਈ ਤਨੋ ਮਨੋ ਧਨੋ ਜੋ ਵੀ ਕਰ ਸਕਦਾ, ਕੋਈ ਜ਼ਰੂਰੀ ਨਹੀਂ ਵੀ ਪੈਸੇ ਦੇਣੇ ਆ ਜਾਂ ਉਹਨੇ ਮਿਹਨਤ ਕਰਨੀ, ਜੋ ਕਰ ਸਕਦਾ ਉਹਨੂੰ ਰਜਿੰਦਰ ਉਹਨਾਂ ਨੂੰ ਆ ਕੇ ਮਿਲ ਲਵੇ ਤੇ ਜੋ ਸੇਵਾ ਬਣਦੀ ਹੈ, ਜੋ ਤੁਸੀਂ ਕਰ ਸਕਦੇ ਹੋ ਉਹ ਕਰ ਦਿਓ, ਬਸ ਮੈਂ ਇਹੀ ਕਹਾਂਗਾ।
ਇੱਥੇ ਇਹ ਕਹਿਣਾ ਬਣਦਾ ਆ, ਕੋਈ ਪੌਦੇ ਖਰੀਦਣ ਲਈ ਸੇਵਾ ਕਰ ਸਕਦਾ, ਕੋਈ ਟੋਏ ਪਟਾ ਸਕਦਾ, ਕੋਈ ਨਾਲ ਪਾਣੀ ਪਵਾ ਸਕਦਾ।
ਮੈਂ ਸਾਰਾ ਕੁਝ ਕਹਿ ਜੀ, ਤਨੋ
ਕੋਈ ਮੇਨਟੇਨੈਂਸ।
ਤੇ ਬਿਲਕੁਲ
ਮਨੋ ਧਨੋ ਸਾਰਾ।
ਹੂੰ।
ਧੰਨਵਾਦ ਜੀ ਤੁਹਾਡਾ, ਦੋਵੇਂ ਸ਼ਖਸੀਅਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਾਈਕ ਸਹਾਇਤਾ ਕੀਤੀ ਹੈ। ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।